ਅੰਕਲ, ਆਹ ਗੱਡੀ ਤੇ ਕੀ ਲਿਖਿਆ ਪਿਆ?
ਇਹ ਤੇ ਲਿਖਿਆ ਬਾਈ, ਆਪਣਿਆਂ ਤੋਂ ਬਚੋ।
ਆਪਣਿਆਂ ਤੋਂ?
ਹਾਂ ਹਾਂ, ਇਹਨੂੰ ਪਤਾ ਹੈ ਵੀ ਆਪਣਿਆਂ ਤੋਂ ਹੀ ਬਚੋ। ਕਹਿੰਦਾ ਹੋਰ ਕਿੰਨੇ ਕਿਸੇ ਨੇ ਕੁਝ ਕਹਿਣਾ ਹੈ, ਜਿਹਨੂੰ ਆਪਾਂ ਜਾਣਦੇ ਹੀ ਨਹੀਂ, ਉਹ ਆਪਾਂ ਨੂੰ ਕੁਝ ਨਹੀਂ ਕਹਿੰਦਾ। ਅੱਛਾ। ਜਿਹੜੇ ਆਪਦੇ ਨੇ, ਉਹ ਬੜਾ ਵਧੀਆ ਡੰਗ ਇਸ ਤਰ੍ਹਾਂ ਮਾਰਦੇ ਆ ਨਾ, ਫਿਰ ਮੇਰੇ ਵਰਗਾ ਪਲੋਸੀ ਹੀ ਜਾਂਦਾ ਖਾਸਾ ਚਿਰ।
ਟਰਾਂਸਫਾਰਮਰ ਵਾਲੀ।
ਹਾਂ, ਟਰਾਂਸਫਾਰਮਰ ਵਾਲੀ ਗੱਡੀ ਦੇ ਉੱਤੇ ਦੇਖ।
ਚਲੋ ਫਿਰ ਹੁਣ ਵਿਚਾਰ ਦਿਓ ਕੇਰਾਂ।
ਬਹੁਤ ਸੋਹਣਾ ਲਿਖਿਆ। ਹੈਂ?
ਵਿਚਾਰ।
ਵਿਚਾਰ ਤਾਂ ਬਸ ਤੈਨੂੰ ਇਹੀ ਗੱਲ ਕਹਿਣਾ ਵੀ ਇਹਨੇ ਲਿਖਿਆ ਬਹੁਤ ਵਧੀਆ ਹੈ ਵੀ ਆਪਣਿਆਂ ਤੋਂ ਬਚੋ।
ਨਹੀਂ, ਇਹਨੇ ਲਿਖਿਆ ਕਿਉਂ ਪੂਰਾ? ਜਿਹੜੇ ਆਪਣੇ ਦੇਖਣ ਵਾਲੇ ਆ, ਹਾਂ, ਇਹਨਾਂ ਨੂੰ ਇਹ ਗੱਲ ਪੂਰੀ ਐਂ ਜੱਚ ਜੇ ਨਾ ਵੀ ਆਪਣਿਆਂ ਤੋਂ ਕਿਉਂ ਬਚੋ।
ਨਹੀਂ, ਗੱਲ ਇਹਦੇ ਵਿੱਚ ਪਤਾ ਕੀ ਹੈ, ਜਿਹੜੇ ਬੰਦੇ ਆਪਾਂ ਨੂੰ ਜਾਣਦੇ ਨਹੀਂ, ਜੇ ਕੋਈ ਤੁਸੀਂ ਅੱਜ ਕੋਈ ਵੀ ਵਧੀਆ ਕੰਮ ਕਰਦੇ ਹੋ, ਤੁਹਾਡਾ ਉਹਦੇ ਵਿੱਚ ਕੋਈ ਐਂ ਹੁੰਦਾ ਨਾ ਵੀ ਜਾਂ ਜਿਹੜਾ ਕੋਈ ਆਪਣੇ ਸਰਕਲ 'ਚ ਹੋਵੇ, ਜਿਵੇਂ ਆਪਾਂ ਕੰਮ ਕਰਦੇ ਹੋਈਏ, ਆਪਾਂ ਨੂੰ ਜਾਣਦਾ ਹੋਵੇ, ਜਾਂ ਆਪਣੇ ਨਾਲ ਕੋਈ ਵੀ ਕਿਸੇ ਵਿੱਚ ਵੀ ਮਤਲਬ ਹੋਵੇ, ਆਪਣੇ ਨਾਲ ਇਨਵੋਲਵ ਹੋਵੇ, ਕੰਮ ਕਰਦਾ ਹੋਵੇ ਨਾਲ, ਜਾਂ ਆਪਣੇ ਰਿਸ਼ਤੇਦਾਰ ਹੋਵੇ, ਹਾਂ, ਆਪਣੇ ਕੋਈ ਸਾਕ ਸੰਬੰਧੀ, ਹਾਂ।
ਐਕਸਪਲੇਨ ਕਰੋ ਵੈਸੇ ਤਾਂ ਤੁਸੀਂ। ਹਾਂ।
ਈਵਨ ਕੀ ਬਾਹਲੀ ਗੱਲ ਤਾਂ ਕੀ ਵੀ ਭੈਣ ਭਰਾ ਤੱਕ ਵੀ, ਹਾਂ। ਜੇ ਤੁਸੀਂ ਅਗਰ ਮਾੜਾ ਜਿਹਾ ਕੋਈ ਉੱਤੇ ਹੁੰਦੇ ਹੋ, ਹਾਈ ਹੁੰਦੇ ਹੋ ਕਿਸੇ ਵੀ ਕੰਮ 'ਚ, ਜਾਂ ਤੁਸੀਂ ਕੰਮ ਕਰ ਲਓ, ਹਾਂ, ਜਾਂ ਵਿਅਕਤੀਗਤ ਤੌਰ ਤੇ ਤੁਹਾਡੀ ਅਪਰੋਚ ਵਧੀਆ ਹੋ ਜੇ, ਹਾਂ, ਤਾਂ ਤੁਹਾਡੇ ਤੇ ਸਾਰਿਆਂ ਨਾਲੋਂ ਵੱਧ ਵੀਰੇ ਇਹੀ ਲੋਕ ਲੱਗਦੇ ਨੇ।
ਵੀ ਹੋਰਾਂ ਨੇ ਤਾਂ ਕੀ ਲੈਣਾ।
ਹੋਰਾਂ ਨੇ, ਜਿਹੜਾ ਬੰਦਾ ਤੁਹਾਨੂੰ ਕੋਈ ਜਾਣਦਾ ਹੀ ਨਹੀਂ, ਹਾਂਜੀ, ਉਹਨਾਂ ਨੇ ਤੁਹਾਡੇ ਕੋਲੋਂ ਲੈਣਾ ਕੀ ਹੈ? ਤੁਹਾਡੇ ਮਤਲਬ ਤੁਹਾਡਾ ਨੁਕਸਾਨ ਕਰਕੇ। ਪਰ ਜਿਹੜੇ ਆਪਦੇ ਹੁੰਦੇ ਨੇ, ਉਹਨਾਂ ਨੂੰ ਐਂ ਹੁੰਦਾ ਵੀ ਹਾਏ ਹਾਏ, ਸੰਦੀਪ ਕਿਵੇਂ ਚੜ੍ਹ ਗਿਆ, ਇਹਨੂੰ ਐਡੀ ਦੂਰ ਤੱਕ ਕਿਵੇਂ ਜਾਣਨ ਲੱਗ ਗਏ।
ਵੀ ਆਪਾਂ ਇਹਨੂੰ ਥੱਲੇ ਸਿੱਟਿਆ।
ਇਹਦੇ ਪੈਰ ਖਿੱਚੋ, ਜਿੰਨਾ ਇਹ ਡਿੱਗਦਾ ਹੈ, ਸਿੱਟੋ ਇਹਨੂੰ ਹਰ ਤਰ੍ਹਾਂ ਨਾਲ। ਹਾਂ। ਇਸ ਕਰਕੇ ਤਾਂ ਹੀ ਇਹਨੇ ਬੰਦੇ ਨੇ ਲਿਖਿਆ ਵੀ ਆਪਣਿਆਂ ਤੋਂ ਬਚਿਓ। ਗੱਲ ਬਹੁਤ ਵਧੀਆ ਲਿਖੀ ਇਹਨੇ। ਇਹ ਸਹੀ ਹੈ, ਕਿਉਂਕਿ ਅੱਜ ਇਹ ਬਿਲਕੁਲ ਗੱਲ ਨਾ ਢੁਕਦੀ ਵੀ ਹੈ ਹੀ, ਸਹੀ ਹੈ।
ਢੁਕਦੀ ਹੈ। ਸਹੀ ਗੱਲ ਹੈ।
ਇਹਦੇ ਵਿੱਚ ਤੁਸੀਂ ਐ ਨਹੀਂ ਕਹਿ ਸਕਦੇ ਵੀ ਕੋਈ ਅਤਕਥਨੀ ਹੈ ਜਾਂ ਕੋਈ ਇਹਨੇ ਗਲਤ ਲਿਖਿਆ ਬੰਦੇ ਨੇ। ਹਾਂ। ਇਹ ਪਤਾ ਨਹੀਂ ਕੀ, ਮਤਲਬ ਅੱਜ ਕੱਲ੍ਹ ਦਾ ਨਾ ਕੋਈ ਸਿਸਟਮ ਹੀ ਇਹੋ ਜਿਹਾ ਹੋ ਗਿਆ।
ਵੀ ਪਹਿਲਾਂ ਅੰਕਲ ਐ ਹੁੰਦੇ ਸੀ ਵੀ ਬੰਦੇ ਵੀ ਜਦੇ ਕੋਈ ਆਪਦਾ ਤਰੱਕੀ ਕਰਦਾ ਸੀ ਵੀ
ਖੁਸ਼ ਹੁੰਦੇ ਸੀ, ਮੈਂ ਕਹਿੰਦਾ ਖੁਸ਼ ਹੁੰਦੇ ਸੀਗੇ।
ਅੱਛਾ ਜੀ।
ਹਾਂ, ਪਹਿਲਾਂ ਕੀ ਹੁਣ ਵੀ ਹੈ। ਹਾਂ। ਹੁਣ ਵੀ ਮੈਂ ਜੇ ਕੋਈ ਪ੍ਰੋਗਰਾਮ ਹੁੰਦਾ ਕਿਸੇ ਦੇ ਜਾਂ ਕੋਈ ਵੀ ਕਿਸੇ ਦੇ ਹੈ ਜਾਂ ਆਪਦੇ ਹੈ ਕੋਈ ਪ੍ਰੋਗਰਾਮ ਹੈ, ਪੂਰਾ ਚੰਗੇ ਖੁਸ਼ ਹੁੰਦੇ ਆ ਯਾਰ।
ਬਹੁਤ ਬੰਦੇ ਨਹੀਂ, ਬਹੁਤ ਬੰਦੇ ਚੰਗੇ ਵੀ ਹੈਗੇ ਆ ਇਸ ਦੁਨੀਆ ਤੇ।
ਕਹਿਣਾ ਮੈਂ ਚਲੋ ਆਪਦੇ ਮੂੰਹੋਂ ਤਾਂ ਵੈਸੇ ਆਪਾਂ ਕਰਨੀ ਨਹੀਂ ਚਾਹੁੰਦੇ। ਹਾਂ। ਇੱਕ ਪ੍ਰੋਗਰਾਮ ਦੇ ਵਿੱਚ ਮੈਨੂੰ ਕਿਸੇ ਨੇ ਕਿਹਾ ਇਹ ਚੀਜ਼, ਮੈਂ ਹੈਰਾਨ ਜਿਹਾ ਹੋ ਗਿਆ। ਮੈਨੂੰ ਕਹਿੰਦੇ, "ਯਾਰ, ਅੱਜ ਤੈਨੂੰ ਬਾਹਲਾ ਹੀ ਚਾਅ ਹੈ ਵਿਆਹ 'ਚ।" ਮੇਰੇ ਭਾਈ ਗੱਡੀ ਮੇਰੇ ਨਾ ਜਿਵੇਂ ਪਸੇਰੀ ਮਾਰੀ ਹੁੰਦੀ ਹੈ ਸਿਰ 'ਚ, ਐ ਹੋ ਗਈ ਵੀ ਕੀ ਗੱਲ, ਵੀ ਮੈਂ ਵਿਆਹ 'ਚ ਆਇਆ, ਵੀ ਮੈਂ ਖੁਸ਼ ਨਹੀਂ ਹੋਣਾ?
ਹਾਂ, ਵੀ ਇੱਥੇ ਦੁਖੀ ਥੋੜਾ
ਇੱਥੇ ਮੈਂ ਕੋਈ ਨਾਰਾਜ਼ਗੀ ਜ਼ਾਹਰ ਕਰਨੀ ਹੈ? ਹਾਂ। ਮੈਨੂੰ ਬੜੀ, ਮਤਲਬ, ਉਹ ਨਾਲੇ ਹਾਂ, ਬਿਲਕੁਲ ਹੀ ਖਾਸ ਹੀ ਪ੍ਰੋਗਰਾਮ ਸੀ, ਖਾਸ ਹੀ ਬੰਦੇ ਨੇ ਮੈਨੂੰ ਕਹੀ ਇਹ। ਅੱਛਾ। ਹਾਂ, ਇਹ ਲਫ਼ਜ਼।
ਮੈਂ ਯਾਰ, ਮੈਨੂੰ ਉਦੋਂ ਬਹੁਤ ਆਪ ਇਹ ਨਾ ਇਸ ਤੇ ਮਤਲਬ ਇਹ ਸਮਾਜ ਦੇ ਉੱਤੇ ਮੈਨੂੰ ਉਦੋਂ ਮੈਨੂੰ ਬਹੁਤ ਇਸ ਗੱਲ ਦੀ ਨਾ ਨਫ਼ਰਤ ਜੀ ਮੰਨੀ ਮੈਂ ਵੀ ਯਾਰ ਆਪਣਾ ਕਹੇ ਜੀ ਵਿਚਾਰ ਕਹੇ ਜੇ ਹੋਵੇ ਹਨਾ ਲੋਕਾਂ ਦੇ, ਜਾਂ ਆਪਣੇ ਕਿਸੇ ਦੇ ਭੈਣ ਭਰਾਈ ਦਾ, ਜੇ ਕਿਸੇ ਦਾ ਕੋਈ ਰਿਸ਼ਤੇਦਾਰੀ ਦਾ ਵਿੱਚ ਵਿਆਹ ਹੁੰਦਾ, ਆਪਾਂ ਫਿਰ ਖੁਸ਼ ਨਹੀਂ ਹੋਵਾਂਗੇ ਤਾਂ ਹੋਰ ਕੀ ਹੋਵਾਂਗੇ?
ਵੀ ਐਂ ਆਪਾਂ ਇਹਦਾ ਵੀ ਹੋਰ ਆਪਾਂ ਕਰਨ ਕੀ ਜਾਂਦੇ ਹਾਂ ਉੱਥੇ ਅਗਲੇ ਦੇ। ਫਿਰ ਜਾਓ ਹੀ ਨਾ ਜੇ ਦੁਖੀ ਹੋ।
ਜੇ ਤੁਸੀਂ ਅੰਦਰੋਂ ਦੁਖੀ ਹੋ, ਨਾ ਜਾਓ, ਫਿਰ ਕੀ ਲੋੜ ਹੈ?
ਸਹੀ ਗੱਲ।
ਫਿਰ ਉੱਥੇ ਜਾ ਕੇ ਆਪਾਂ ਇਹ ਸਵਾਲ ਕਰੀਏ ਵੀ ਤੂੰ ਕਿਉਂ ਖੁਸ਼ ਹੈ?
ਹਾਂ, ਵੀ ਤੈਨੂੰ ਖੁਸ਼ ਹੋਣਾ ਨਹੀਂ ਚਾਹੀਦਾ ਸੀ।
ਜਵਾਬ ਮੈਨੂੰ ਤਾਂ ਕੋਈ ਔੜਿਆ ਨਹੀਂ ਇਸ ਗੱਲ ਦਾ ਵੀ ਮੈਂ ਕਿਉਂ ਖੁਸ਼ ਹਾਂ।
ਨਹੀਂ ਵੀ ਇਹਦਾ ਕਹਾਣੀ ਦਾ ਸਾਰ ਮੇਨ ਇਹ ਹੈ ਵੀ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ।
ਹਾਂ, ਇਹ ਚੀਜ਼
ਤੇ ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ
ਸਾਰੇ ਮਾੜੇ ਨਹੀਂ। ਇਹ ਤਾਂ ਫਿਰ ਪਹਿਲਾਂ ਤੋਂ ਹੀ ਨਾ। ਅਸਲ ਚੰਗੇ ਵਾਲੇ ਘੱਟ ਹੁੰਦੇ ਨੇ। ਅੱਛਾ। ਚੰਗੇ ਤਾਂ ਐਂ ਹੁੰਦੇ ਆ, ਜੇ ਲੋਕ ਚੰਗੇ ਹੁੰਦੇ। ਹਾਂ। ਹੁਣ ਜਿਹੜਾ ਬਾਬਾ ਨਾਨਕ ਅੱਜ ਤੋਂ 500 ਸਾਲ, 550 ਸਾਲ ਪਹਿਲਾਂ ਕਹਿ ਗਿਆ, ਹਾਂ, ਤਾਂ ਹੁਣ ਨੂੰ ਤਾਂ ਪੰਜਾਬ ਜਮੀ ਸੁਰਗ ਬਣਿਆ ਹੁੰਦਾ, ਮਤਲਬ ਹੀ ਨਹੀਂ ਸੀ ਵੀ ਕੋਈ ਇੱਥੇ ਕੋਈ ਘਾਟ ਵਾਧ ਕਾਸੇ ਦੀ ਕੋਈ।
ਇਹ ਤਾਂ ਗੱਲ ਹੈਗੀ ਆ, ਬਾਬੇ ਦੀਆਂ ਐਡੀਆਂ
ਬਾਬੇ ਨੇ ਐਡੀਆਂ ਗੱਲਾਂ ਜਿਹੜੀਆਂ ਅੱਜ ਆਪਾਂ ਕਰਨੀ ਕਰ ਰਹੇ ਹਾਂ, ਮਤਲਬ ਭੁੱਲਾਂ ਕਰ ਰਹੇ ਹਾਂ ਜਾਂ ਜਿਹੜੇ ਗੁਨਾਹ ਕਰ ਰਹੇ ਹਾਂ, ਮੈਂ ਤਾਂ ਗੁਨਾਹ ਹੀ ਕਹਾਂਗੇ। ਹਾਂ, ਪਵਨ ਗੁਰੂ ਪਾਣੀ ਪਿਤਾ, ਹਾਂ, ਹਾਂ। ਮਾਤਾ ਧਰਤ ਮਹਤ, ਜੇ ਇਸ ਇੱਕ ਇਕੱਲੇ ਸ਼ਲੋਕ ਦੀ ਮੈਂ ਪਹਿਲਾਂ ਵੀ ਮੇਰੇ ਕੋਲੋਂ ਇਹ ਗੱਲ ਮੱਲੋ ਮੱਲੀ ਹੋ ਜਾਂਦੀ ਹੈ। ਹਾਂ।
ਵੀ ਐਡੀ ਵੱਡੀ ਗੱਲ ਕਹਿਤੀ
ਐਡੀ ਵੱਡੀ ਗੱਲ ਕਹਿਤੀ ਯਾਰ ਬਾਬੇ ਨੇ ਆਪਾਂ ਨੂੰ, ਉਹਦਾ ਰੱਤੀ ਭਰ ਵੀ ਉਹਦੇ ਤੇ ਆਪਾਂ ਨੂੰ ਮਾਣ ਨਹੀਂ ਕਰਿਆ ਆਪਾਂ।
ਅਮਲ ਨਹੀਂ ਹਾਂ, ਸਹੀ ਗੱਲ।
ਬਾਬੇ ਨੇ ਆਪਾਂ ਨੂੰ ਇਹ ਗੱਲ ਕਹਿਤੀ, ਆਪਾਂ ਰੱਤੀ ਭਰ ਤਾਂ ਉਹਦੇ ਤੇ ਮਾਣ ਕਰੀਏ ਯਾਰ ਉਹਦਾ।
ਸਹੀ ਗੱਲ ਹੈ।
ਤੇ ਸਾਰਿਆਂ ਨਾਲੋਂ ਵੱਧ ਆਪਾਂ ਹੀ ਸਿੱਖ ਇਸ ਚੀਜ਼ ਨੂੰ ਮੰਨਦੇ ਹਾਂ, ਇਹੀ ਸ਼ਲੋਕ ਨੂੰ ਆਪਾਂ ਸਾਰਾ ਦਿਨ ਪੜ੍ਹਦੇ ਹਾਂ। ਪਰ ਸਿੱਖੀ ਕੀ ਕਰਦੇ ਨੇ ਯਾਰ ਇਹ ਸ਼ਲੋਕ ਨਾਲ, ਹਨਾ?
ਸਹੀ ਗੱਲ ਆ।
ਇਸ ਕਰਕੇ ਚਲੋ ਇਹ ਤਾਂ
ਚਲੋ ਚੱਲਦਾ ਰਹਿਣਾ ਜੀ।
ਚੱਲਦਾ ਤਾਂ ਰਹਿਣਾ, ਪਰ ਆਪਾਂ ਬਹੁਤ ਮਤਲਬ ਨੁਕਸਾਨ ਬਹੁਤ ਖਾ ਲਿਆ ਨਾ ਪੰਜਾਬ ਨੇ।
ਸਹੀ ਗੱਲ ਆ।
ਨੁਕਸਾਨ ਬਹੁਤ ਖਾ ਲਿਆ, ਮੈਂ ਤਾਂ ਗੱਡੀਆਂ ਭਰ ਭਰ ਕੈਂਸਰ ਦੀਆਂ ਜਾਂਦੀਆਂ ਨੇ ਯਾਰ, ਘਰ ਘਰ ਕੈਂਸਰ ਹੋਇਆ ਪਿਆ, ਬਿਮਾਰ ਹੋਏ ਪਏ ਨੇ। ਇਹ ਤਾਂ ਬਰਨਾਲਾ ਕਿੱਡਾ ਕੁ ਸ਼ਹਿਰ ਹੈ, ਲੈ ਇੱਥੇ ਵੀ ਵੱਡੇ ਵੱਡੇ ਭੈਣ ਉਹ ਮਾਲ ਖੜ੍ਹੇ ਹੋ ਗਏ ਹਸਪਤਾਲਾਂ ਦੇ। ਹਸਪਤਾਲ ਬਣਾ ਤੇ ਵੱਡੇ ਵੱਡੇ, ਆ ਜਾਓ ਜੀ।
ਭਰਤੀ ਕਰੀਏ ਸਾਨੂੰ।
ਭਰਤੀ ਕਰੀਏ ਇਸੇ ਤੁਹਾਨੂੰ। ਤੇ ਪਿੰਡਾਂ ਦੇ ਵਿੱਚ ਰੋਜ਼ਾਨਾ ਉੱਥੇ ਇਹਦੀ ਮਸ਼ਹੂਰੀ ਜਾਂਦੀ ਹੈ ਵੀ ਆ ਜਾਓ ਭਾਈ, ਬਿਮਾਰ ਹੋਵੋ ਤੇ ਸਾਡੇ ਕੋਲੇ ਆ ਜਾਓ, ਅਸੀਂ ਤੁਹਾਡਾ ਇਲਾਜ ਕਰਾਂਗੇ ਸਾਰਾ।
ਸਹੀ ਗੱਲ ਹੈ ਜੀ।
ਇਸ ਕਰਕੇ
ਆਪਾਂ ਨੂੰ ਬਾਬੇ ਨਾਨਕ ਦਾ ਫਲਸਫਾ ਅਪਣਾਉਣਾ ਪੈਣਾ ਜੇ ਆਪਾਂ ਜਿਉਂਦੇ ਰਹਿਣਾ।
ਜੇ ਬਚਣਾ ਹੈ, ਜੇ ਜਿਉਂਦੇ ਰਹਿਣਾ ਨਾ, ਬਾਬੇ ਨਾਨਕ ਦੇ ਰਾਹਾਂ ਦੇ ਉੱਤੇ ਆਪਾਂ ਨੂੰ ਨਹੀਂ ਬਹੁਤ ਥੋੜ੍ਹਾ ਥੋੜ੍ਹਾ ਹੀ ਤੁਰ ਪਓ। ਮੈਂ ਤਾਂ ਕਹਿਣਾ ਗਣ ਮੰਤਰ ਵੀ ਜੇ ਚੱਲ ਪਈਏ ਆਪਾਂ ਫਿਰ ਵੀ ਬਚ ਰਹਾਂਗੇ।
ਸਹੀ ਗੱਲ ਹੈ।
ਕੋਸ਼ਿਸ਼ ਤਾਂ ਮਤਲਬ ਕਰਨੀ ਚਾਹੀਦੀ ਹੈ, ਪਰ ਕੋਸ਼ਿਸ਼ ਕਰੇ ਕਿਹੜਾ, ਕਿਹਦੇ ਕੋਲ ਇਹ ਗੱਲਾਂ ਸੋਚਣ ਨੂੰ, ਸਮਝਣ ਨੂੰ ਟਾਈਮ ਹੈ।
ਸਹੀ ਗੱਲ ਹੈ।
ਹੈਂ ਜੀ।
ਚਲੋ।
ਬਾਕੀ ਮੈਂ ਤਾਂ ਜਿਹੜੇ ਸਾਡੇ ਮਤਲਬ ਕਹਿੰਦੇ ਆ ਵੀ ਜਿਹੜੇ ਪ੍ਰਚਾਰਕ ਨੇ, ਚਾਹੇ ਉਹ ਖੇਤੀ ਨਹੀਂ ਕਰਦੇ, ਘੱਟੋ ਘੱਟ ਉਹਨਾਂ ਨੂੰ ਇੰਨਾ ਕੁ ਤਾਂ ਪਤਾ ਹੀ ਹੈ ਯਾਰ ਵੀ ਇਹ ਤਿੰਨ ਲਫ਼ਜ਼ਾਂ ਦਾ ਮਤਲਬ ਕੀ ਬਣਦਾ ਹੈ, ਪਵਨ ਗੁਰੂ, ਪਾਣੀ ਪਿਤਾ, ਧਰਤੀ ਮਾਤਾ।
ਸਹੀ ਗੱਲ ਹੈ।
ਇਹਦੇ ਬਾਰੇ, ਇਸ ਦੇ ਉੱਤੇ ਸਪੈਸ਼ਲ ਤੌਰ ਤੇ ਕਿਉਂ ਨਹੀਂ ਉਹ ਲੋਕਾਂ ਨੂੰ ਜਾਗਰੂਕ ਕਰਦੇ?
ਸਹੀ ਗੱਲ ਹੈ।
ਮੇਰਾ ਸੋਚਣੀ ਇਹ ਹੈ ਵੈਸੇ, ਚਾਹੇ ਉਹ ਨਾ ਕਿਸਾਨ ਹੋਣ, ਪਰ ਉਹਨਾਂ ਨੂੰ ਇਹ ਚੀਜ਼ ਦਾ ਤਾਂ ਪਤਾ ਹੈਗਾ ਹੀ ਹੈਗਾ ਨਾ ਵੀ ਤਿੰਨੇ ਚੀਜ਼ਾਂ ਕਿੰਨੀਆਂ ਇਹ ਆਪਾਂ ਨੂੰ ਮਤਲਬ ਪਰਮਾਤਮਾ ਨੇ ਕਿੰਨੀਆਂ ਦਿੱਤੀਆਂ, ਜਿਹੜੀ ਇਹਦੀ ਕਿੰਨੀ ਇੰਪੋਰਟੈਂਸ ਹੈ, ਕਿੰਨੀ ਇਹ ਮਹੱਤਵ ਇਹ ਹੈਗਾ ਕਿੰਨੀਆਂ ਮਹੱਤਤਾ ਰੱਖਦੀਆਂ ਨੇ।
ਮਹੱਤਤਾ ਰੱਖਦੀਆਂ ਨੇ। ਸਹੀ ਗੱਲ ਹੈ।
ਹੈਂ ਜੀ, ਅੱਜ ਆਪਾਂ ਦੇਖ ਲਓ ਵੀ ਇੱਕ ਬੰਦਾ ਇੰਨਾ ਲਾਲਚ ਦੇ ਵਿੱਚ ਆ ਗਿਆ ਵੀ ਹੁਣ ਕਿਸੇ ਚੀਜ਼ ਦੀ ਕੋਈ ਕਸਰ ਛੱਡੀ ਹੋਈ ਨਹੀਂ।
ਸਹੀ ਗੱਲ ਹੈ ਜੀ।
ਹਾਂਜੀ, ਸਿਰਫ ਆਪਦੀ ਜੇਬ, ਨਾਲੇ ਤਾਂ ਜੇਬਾਂ ਨਹੀਂ ਭਰੀਆਂ ਗਈਆਂ, ਜੇਬਾਂ ਜਾ ਕੇ
ਉਹ ਇੱਕ ਪਾਸੇ ਐਂ ਨਾ, ਇੱਕ ਪਾਸੋਂ ਬੰਦਾ ਕਮਾ ਲੈਂਦਾ ਜੀ।
ਹਾਂਜੀ, ਦੂਜੇ ਪਾਸੇ ਉਦੋਂ ਜ਼ਿਆਦਾ ਦੇ ਦਿੰਦਾ ਹੈ।
ਹਾਂ, ਨਾਲੇ ਬੰਦਾ ਗਵਾ ਲੈਂਦਾ।
ਉਦੋਂ ਜ਼ਿਆਦਾ ਦੇ ਦਿੰਦਾ, ਨਾਲੇ ਬੰਦਾ ਨਹੀਂ ਰਹਿੰਦਾ।
ਸਹੀ ਗੱਲ।
ਸਿਹਤ ਨਹੀਂ ਰਹਿੰਦੀ।
ਸਹੀ ਗੱਲ ਹੈ।
ਪਹਿਲਾਂ ਕੋਈ ਸਿਹਤਾਂ ਆਪਾਂ ਖਾ ਪੀ ਕੇ ਖਰਾਬ ਕਰ ਲਈਆਂ, ਰਹਿੰਦੀ ਖੂੰਹਦੀ ਫਿਰ ਆਪਾਂ ਨੂੰ ਡਾਕਟਰ ਕਰ ਦਿੰਦੇ ਨੇ।
ਸਹੀ ਗੱਲ ਹੈ ਜੀ।
ਕਿਉਂਕਿ ਡਾਕਟਰ ਜੇ ਖਰਾਬ ਨਹੀਂ ਕਰਨਗੇ ਤਾਂ ਫਿਰ ਉਹਨਾਂ ਕੋਲ ਡਰਾਉਣਗੇ ਕਿਵੇਂ, ਪੈਸੇ ਕਿਵੇਂ ਲੈਣਗੇ?
ਸਹੀ ਗੱਲ ਹੈ ਜੀ।
ਹਾਂ, ਇਹ ਵੀ ਇੱਕ ਗੋਰਖ ਧੰਦਾ ਹੈ ਨਾ।
ਸਹੀ ਗੱਲ ਹੈ।
ਪਹਿਲਾਂ ਤਾਂ ਹਰਾ ਲਓ, ਫਿਰ ਡਰਾ ਲਓ।
ਵੀ ਜੇ ਤੁਸੀਂ 5 ਮਿੰਟ ਲੇਟ ਹੋ ਜਾਂਦੇ।
ਕਿੱਧਰ ਦੀ ਕੱਢੋਗੇ?
ਉਧਰ ਦੀ ਗੱਲ। ਹਾਂਜੀ, ਜੇ ਤੁਸੀਂ 5 ਮਿੰਟ ਲੇਟ ਹੋ ਜਾਂਦੇ ਤਾਂ ਬਸ ਗਿਆ ਸੀ ਕੰਮ।
ਹਾਂ, ਹਾਂ ਜੀ, ਉਹ ਤਾਂ ਫਿਰ ਇਹੀ ਹੈ ਨਾ ਵੀ ਇਹ ਤਾਂ ਤੁਸੀਂ ਤਾਂ ਅਗਲੀ ਸਟੇਜ ਤੇ ਆ ਗਿਆ ਸੀ ਕੰਮ, ਬਸ ਜੇ ਤੁਸੀਂ ਨਾ ਆਉਂਦੇ ਫਿਰ ਪਤਾ ਨਹੀਂ ਕੀ ਹੋ ਜਾਣਾ ਸੀ। ਇੰਨਾ ਕੁ ਨਹੀਂ ਡਰਾਉਣਗੇ ਤਾਂ ਫਿਰ ਪੈਸੇ ਕਿਵੇਂ ਬਣਨਗੇ?
ਚਲੋ ਠੀਕ ਹੈ ਜੀ, ਮਿਹਰਬਾਨੀ।
ਚਲੋ, ਤੁਸੀਂ ਗੱਲਾਂ ਚੋਂ ਗੱਲ ਨਿਕਲ ਆਉਂਦੀ ਹੈ ਵੈਸੇ।
ਸਹੀ ਗੱਲ ਹੈ।
ਆਪਾਂ ਤਾਂ ਵੈਸੇ ਹੀ ਗੱਲਾਂ ਕਰੀ ਜਾਂਦੇ ਸੀਗੇ, ਚਲੋ ਕੋਈ ਗੱਲ ਨਹੀਂ।
ਠੀਕ ਹੈ ਜੀ, ਧੰਨਵਾਦ।
ਓਕੇ ਜੀ, ਓਕੇ।